ਵਸਤ ਕਜੀ ਨ ਜਾਈ।
ਮਿਲਣ ਤੇ ਰਾਖਿਓ ਧਾਰੇ।
ਸੰਸਾਰ ਚਰਨ ਲਗ ਗਈਆ।
ਸਭ ਰਾਜ ਤੇ ਬ੍ਰਹਮਾ ਪਸਾਰ।
ਮੈਂ ਨੀਵੀਂ ਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ।
ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆ ਕੀ ਗਾਵੇ ਮੰਗਲੇ, ਪੁੰਨ ਸੋਇ ਕੀ ਪਈ ਵਾਰ, ਪੈਰੋ ਕੀ ਪੰਚੋ ਰਾਗ। ਪੰਚਮ ਹਰਖ ਵਿਸਾਖ ਸੁਗਾਵੈ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ, ਵਾਹਿਗੁਰੂ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ, ਗੁਰੂ ਨਾਨਕ ਲਈਂ ਧਿਆਈ, ਫਿਰ ਸਤਿਗੁਰ ਤੇ ਅਮਰਦਾਸ, ਗੁਰੂ ਰਾਮਦਾਸ ਤੇ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ।
ਹਾਂਜੀ। ਹਾਂ, ਭੀੜ ਉਧਰ ਹੋ ਗਿਆ ਸੀ, ਮੈਂ ਫਿਰ ਉੱਥੇ ਟਾਈਮ ਲੱਗਦਾ ਹਲੇ।
ਖਾਲਸਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ
ਜਠੇਰਿਆਂ ਦੇ ਮੇਲੇ ਦੇ ਕੋਈ ਕਿਤੇ।
ਚਿੱਟੀਆਂ ਬਾਜਾਂ ਵਾਲੇ ਸਰਬੰਸ ਸਹਾਇ ਦਸਾਂ ਪਾਤਸ਼ਾਹੀਆਂ ਜੋਤ।
ਚੱਲ ਕਰਦਾ ਮੈਂ 15 ਮਿੰਟ ਤੱਕ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਉਹਨਾਂ ਦੀ ਕੀਰਤੀ ਆਵੇ ਚਲਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਜਰਗੜੀਆਂ ਤੇ ਚੜ੍ਹੇ, ਤਾਨਿਆਂ ਦੇ ਨਾਲ ਚਲੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਤੇ ਕੇਸਾਂ ਸਵਾਸਾਂ ਸੰਗ ਨਿਭਾਇਆ। ਤਿਨ੍ਹਾਂ ਸਭ ਹੋ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੇ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ।
ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਹਿਤ ਲੇਖ ਤੇਗ ਫਤਿਹ ਬਿਰਦ ਕੀ ਪੈਜ ਰਹੇ ਪੰਥ ਕੀ ਜੀਤ, ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਕਾ ਰਾਖਾ। ਵੱਲੋਂ ਰਲ ਮਿਲ ਕੇ ਮਹਾਰਾਜ ਜੀ, ਚੇਤ ਦੀ ਚੌਦਿਆਂ ਦੇ ਮਹਾਰਾਜ ਜੀ, ਹਰ ਸਾਲ ਦੀ ਤਰ੍ਹਾਂ ਪਵਿੱਤਰ ਮੇਲੇ ਨੂੰ ਮੁੱਖ ਰੱਖਦਿਆਂ ਹੋਏ ਮਹਾਰਾਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ। ਸੋ ਅੱਜ ਮਹਾਰਾਜ ਸੰਗਤ ਸਾਹਿਬ ਗੁਰਬਾਣੀ ਪੜ੍ਹਦੇ ਤੋਂ ਪਾਏ ਮਹਾਰਾਜ ਪ੍ਰਭੂ ਹੈ ਕਿ ਸਾਹਿਬ ਪਾਠੀ ਦੇ ਕੋਲ ਬਾਣੀ ਜਪ ਕਰਦੇ ਹਾਂ। ਅਨੇਕਾਂ ਪ੍ਰਕਾਰ ਦੀਆਂ ਮਹਾਰਾਜ ਭੁੱਲਾਂ ਗਲਤੀਆਂ ਅੱਖਰ ਵਾਧਾ ਘਾਟਾ ਮਹਾਰਾਜ ਹੋ ਜਾਂਦਾ ਹੈ। ਕਿਰਪਾ ਕਰਕੇ ਸੱਚੇ ਪਾਤਸ਼ਾਹ ਜੀ ਸੋਝੀ ਬਖਸ਼ਿਸ਼ ਕਰੋ ਮਹਾਰਾਜ। ਜਿਹੜੇ ਗੁਰਬਾਣੀ ਆਈਆਂ ਸੰਗਤਾਂ ਦੇ ਹਿਰਦਾਂ ਦੇ ਸੋਹਣੇ ਮਹਾਰਾਜ ਭੋਗ ਦੀ ਮਰਯਾਦਾ ਨੂੰ ਮੁੱਖ ਰੱਖਦਿਆਂ ਮਹਾਰਾਜ ਸਮੇਤ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਰਾਜ ਜੀ ਆਪ ਜੀ ਨੇ ਸੋਹਣੇ ਰੁਮਾਲੇ ਸਾਹਿਬ ਭੇਟ ਕੀਤੇ ਗਏ। ਮਹਾਰਾਜ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਰੁਮਾਲੇ ਸਾਹਿਬ ਭੇਟ ਕੀਤੇ, ਬੇਨਤੀ ਮੈਂ ਆਇਆ ਭੇਟ ਕੀਤੀ ਮਹਾਰਾਜ, ਸਭ ਦੀਆਂ ਮਹਾਰਾਜ ਅਰਦਾਸਾਂ ਗੁਰਮਤਿ ਅਨੁਸਾਰ ਸੰਪੂਰਨ ਕਰਦੇ ਮਹਾਰਾਜ। ਆਪ ਦਾ ਕਰਦੇ ਪ੍ਰੀਤਵਾਨ ਸਰਦਾਰ ਬਲਜਿੰਦਰ ਸਿੰਘ ਮੱਲੀ, ਇਹਨਾਂ ਵੱਲੋਂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੀ ਅਰਦਾਸ ਮਹਾਰਾਜ ਸਮੇਤ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਪੈਰੇ ਬਖਸ਼ਿਸ਼ ਕਰਦੇ ਮਹਾਰਾਜ। ਪਰਿਵਾਰ ਨੂੰ ਮਹਾਰਾਜ ਦੇਸਾਂ ਪ੍ਰਦੇਸਾਂ ਕਾਰੋਬਾਰਾਂ ਵਿੱਚ ਮਹਾਰਾਜ ਤਰੱਕੀ ਬਖਸ਼ਿਸ਼ ਸੱਚੇ ਪਾਤਸ਼ਾਹ ਜੀ। ਭੋਗਾਂ ਦੀ ਮਰਯਾਦਾ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਮਹਾਰਾਜ ਜੀ ਦਰ ਤੇ ਕੜਾਹ ਪ੍ਰਸਾਦੀ ਦੇਗ ਹਾਜ਼ਰ ਹੈ। ਮਹਾਰਾਜ ਜੀ ਕਿਰਪਾ ਕਰਕੇ ਦਰ ਤੇ ਭੋਗ ਲਾਓ। ਲੱਗਿਆ ਭੋਗ ਸੰਗਤਾਂ ਵਿੱਚੋਂ ਆਪੇ ਜੋ ਜੋ ਜੀ ਛਕੇ, ਆਪ ਜੀ ਦਾ ਪਾਸ ਪਾਸ ਸਤਿਨਾਮ ਸ੍ਰੀ ਵਾਹਿਗੁਰੂ ਦਾ ਨਾਮ ਜਪੇ। ਮਹਾਰਾਜ ਜਿਨ੍ਹਾਂ ਸੰਗਤਾਂ ਵੱਲੋਂ ਫਲ ਫਰੂਟ ਦਾ ਮਹਾਰਾਜ ਪ੍ਰਸਾਦ ਹਾਜ਼ਰ ਕੀਤਾ ਮਹਾਰਾਜ, ਸਾਰੇ ਸੇਵਾ ਮਹਾਰਾਜ ਦਰ ਤੇ ਪ੍ਰਵਾਨ ਕਰਦੇ ਮਹਾਰਾਜ। ਸੰਗਤਾਂ ਦੀਆਂ ਰਸਤਾਂ ਬਸਤਾਂ ਦੇਗਾਂ ਮਹਾਰਾਜ, ਇਹ ਫਲ ਫਰੂਟ ਮਹਾਰਾਜ
ਦਰਗਾਹੀ ਫਰਮਾਨ ਬਖਸ਼ਿਸ਼ ਕਰੋ, ਕੁਛ ਸਮਾਂ ਕੀਰਤਨ ਪ੍ਰਵਾਨ ਕਰ ਆਗਿਆ ਬਖਸ਼ੋ। ਸੁਖ ਹੋਵੈ ਨਾਮ ਚਿਤ ਆਵੈ, ਧੰਨ ਗੁਰੂ ਨਾਨਕ ਨਾਮ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨ ਜਾਣਾ, ਕਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਕਰ ਗੁਰ ਸੇਵੀਐ। ਦਰਸ਼ਨ ਪਰਸ ਗੁਰੂ ਕਹੈ। ਮਿਲੈ ਸੂਖ ਨਾਮ ਹਰਿ ਸੋਭਾ, ਚਿੰਤਾ ਲਾਹੇ ਹਮਾਰੇ। ਸਤਿਗੁਰ ਆਇਓ ਸ਼ਰਨ ਤੁਹਾਰੀ। ਮਿਲੈ ਸੂਖ ਨਾਮ ਹਰਿ ਸੋਭਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਠੇਰੇ ਵੱਡਿਆਂ ਵਡੇਰਿਆਂ ਦਾ, ਮੱਲੀ ਗੋਤਰ ਦਾ ਪਿੰਡ ਪੰਡੋਰੀ ਖਾਸ ਵਿਖੇ ਮੇਲਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ ਸ਼ਰਧਾ ਪੂਰਵਕ ਹੋ ਕੇ ਨਤਮਸਤਕ ਹੁੰਦੀ ਹੈ ਜੀ। ਇਸ ਮੇਲੇ ਵਿੱਚ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਨੰਗਲ ਡੈਮ, ਹੁਸ਼ਿਆਰਪੁਰ, ਲੁਧਿਆਣਾ, ਬਹੁਤ ਦੂਰੋਂ ਦੂਰੋਂ ਸੰਗਤ ਆਪਣੀ ਸ਼ਰਧਾ ਅਨੁਸਾਰ ਆਪਣੀ ਸੇਵਾ, ਆਪਣੇ ਵੱਡਿਆਂ ਵਡੇਰਿਆਂ ਦਾ ਨਾਂ ਲੈ ਕੇ ਸੇਵਾ ਕਰਦੀ ਹੈ ਜੀ। ਇਸ ਮੌਕੇ 'ਤੇ ਮੈਂ ਆਪਣੀ ਮੱਲੀ ਕਮੇਟੀ ਵੱਲੋਂ, ਪਿੰਡ ਵਾਸੀਆਂ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ, ਬਹੁਤ ਭਾਰੀ ਇਕੱਠ ਕੀਤਾ ਹੈ ਜੀ।
ਮੈਂ ਦੁਬਾਰਾ ਫੇਰ ਸਾਹਿਬ ਸਾਹਿਬ ਆਈਆਂ ਸਾਧ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਬੜੇ ਵਡੇਰਿਆਂ ਦਾ ਦਿਹਾੜਾ ਪਿੰਡ ਪੰਡੋਰੀ ਖਾਸ, ਨਕੋਦਰ, ਜ਼ਿਲ੍ਹਾ ਜਲੰਧਰ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਦੂਰੋਂ ਨੇੜਿਓਂ ਚੱਲ ਕੇ ਆਈਆਂ ਸੰਗਤਾਂ, ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਨਗਰ ਨਿਵਾਸੀਆਂ ਦਾ ਧੰਨਵਾਦ ਹੈ, ਪੰਚਾਇਤ ਮੈਂਬਰਾਂ ਦਾ ਧੰਨਵਾਦ ਹੈ, ਖਾਲਸਾ ਕਮੇਟੀ, ਗੁਰਦੁਆਰਾ ਖਾਲਸਾ ਸਾਹਿਬ ਕਮੇਟੀ, ਉਹਨਾਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਸਾਡੇ ਸਿਰ ਦੇ ਵਾਲ ਹਨ, ਕੇਸ ਹਨ, ਬਹੁਤ ਬਰੀਕ ਹਨ। ਇਸ ਤੋਂ ਵੀ ਬਰੀਕ ਰਸਤਾ ਹੈ। ਖੰਨਿਓ ਤਿੱਖੀ ਵਾਟ ਲਹਉ ਨਿੱਕੀ, ਏਤ ਮਾਰਗ ਜਾਣਾ। ਜਿਹੜਾ ਰੱਬ ਦਾ ਰਸਤਾ ਹੈ, ਬਹੁਤ ਬਰੀਕੀ ਵਾਲਾ ਹੈ। ਜੋ ਪਰਮਾਤਮਾ ਦੀ ਗੱਲ ਹੈ, ਬਹੁਤ ਬਰੀਕੀ ਵਾਲੀ ਹੈ। ਬੰਦਾ ਸਮਝਦੇ ਨਹੀਂ ਕਿ ਗੱਲ ਪੈਂਦੀ, ਸਮਝ ਨਹੀਂ ਗੱਲ ਪੈਂਦੀ। ਸਮਝ ਗੱਲ ਉਦੋਂ ਪਵੇਗੀ ਜਦੋਂ ਇਸ ਤੇ ਗੌਰ ਕਰਾਂਗੇ। ਹੁਣ ਮੈਂ ਕਹਿਤਾ, ਖੰਨਿਓ ਤਿੱਖੀ ਵਾਟ ਲਹਉ ਨਿੱਕੀ, ਇਹ ਰਸਤਾ ਕਿਹੋ ਜਿਹਾ ਹੈ? ਇਹ ਰਸਤਾ ਸੂਖਮ ਹੈ ਸਾਧ ਸੰਗਤ ਜੀ। ਆਪਣਾ ਰਸਤਾ ਹੈ, ਦੁਨੀਆ ਦਾ ਰਸਤਾ ਹੈ, ਇਹ ਸਾਨੂੰ ਦਿਖਦਾ ਹੈ। ਜਿੱਦਾਂ ਕਹਿੰਦੇ ਰੋਜ਼ ਰੱਬ ਦਾ ਨਾਮ ਜਪੇਗਾ, ਫੇਰ ਜਾ ਕੇ ਤੇਰਾ ਪਾਰ।